ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰਿਹਾਇਸ਼ ਤੇ ਇੱਕ ਛੋਟਾ ਜਿਹਾ ਮਹਿਮਾਨ ਪਹੁੰਚਿਆ ਹੈ। ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕਰਦੇ ਹੋਏ ਉਹਨਾਂ ਨੇ ਖੁਦ ਕਿਹਾ ਕਿ ਮਾਂ ਗਾਂ ਨੇ ਬੱਚੇ ਨੂੰ ਜਨਮ ਦਿੱਤਾ ਹੈ। PM ਮੋਦੀ ਨੇ ਇਸ ਦਾ ਨਾਂ ਦੀਪ ਜੋਤੀ ਰੱਖਿਆ ਹੈ। PM ਮੋਦੀ ਨੇ ਖੁਸ਼ੀ ਜ਼ਾਹਿਰ ਕਰਦੇ ਕਿਹਾ ਕਿ ਲੋਕ ਕਲਿਆਣ ਮਾਰਗ ਤੇ ਪ੍ਰਧਾਨ ਮੰਤਰੀ ਨਿਵਾਸ ਕੰਪਲੈਕਸ ਵਿੱਚ ਨਵੇਂ ਮੈਂਬਰ ਦੀ ਸ਼ੁਭ ਆਮਦ ਹੋਈ ਹੈ। ਪਿਆਰੀ ਮਾਂ ਗਾਂ ਨੇ ਇੱਕ ਨਵੇਂ ਬੱਚੇ ਨੂੰ ਜਨਮ ਦਿੱਤਾ ਹੈ, ਜਿਸ ਦੇ ਸਿਰ ਤੇ ਪ੍ਰਕਾਸ਼ ਦਾ ਨਿਸ਼ਾਨ ਹੈ। ਦੱਸ ਦਈਏ ਕਿ ਵੀਡੀਓ 'ਚ ਪ੍ਰਧਾਨ ਮੰਤਰੀ ਮੋਦੀ ਗਾਂ ਦੇ ਬੱਚੇ ਨੂੰ ਸੰਭਾਲਦੇ ਨਜ਼ਰ ਆ ਰਹੇ ਹਨ। ਉਹ ਉਸ ਤੇ ਤਿਲਕ ਲਗਾਉਂਦੇ ਹਨ ਅਤੇ ਉਸ ਨੂੰ ਫੁੱਲਾਂ ਦੀ ਮਾਲਾ ਪਹਿਨਾਉਂਦੇ ਹਨ। ਇਸ ਤੋਂ ਬਾਅਦ ਉਹ ਉਸ ਨੂੰ ਗੋਦ 'ਚ ਲੈ ਕੇ ਬਗੀਚੇ 'ਚ ਸੈਰ ਕਰਦੇ ਨਜ਼ਰ ਆ ਰਹੇ ਹਨ। PM ਮੋਦੀ ਨੇ ਟਵਿੱਟਰ ਤੇ ਆਪਣੀ ਪੋਸਟ 'ਚ ਕਿਹਾ, ਸਾਡੇ ਧਰਮ ਗ੍ਰੰਥਾਂ 'ਚ ਕਿਹਾ ਗਿਆ ਹੈ, ਗਾਵਾ ਸਰਬ ਸੁਖ ਪ੍ਰਦਾ। ਲੋਕ ਕਲਿਆਣ ਮਾਰਗ ਤੇ ਪ੍ਰਧਾਨ ਮੰਤਰੀ ਹਾਊਸ ਦੇ ਪਰਿਵਾਰ ਵਿੱਚ ਇੱਕ ਨਵੇਂ ਮੈਂਬਰ ਦਾ ਸ਼ੁਭ ਆਗਮਨ ਹੋਇਆ ਹੈ। ਪ੍ਰਧਾਨ ਮੰਤਰੀ ਮੋਦੀ ਨਿਵਾਸ 'ਚ ਪਿਆਰੀ ਮਾਂ ਗਾਂ ਨੇ ਨਵੇਂ ਬੱਚੇ ਨੂੰ ਜਨਮ ਦਿੱਤਾ ਹੈ, ਜਿਸ ਦੇ ਮੱਥੇ ਤੇ ਰੋਸ਼ਨੀ ਦਾ ਨਿਸ਼ਾਨ ਹੈ। ਇਸ ਲਈ ਮੈਂ ਇਸ ਦਾ ਨਾਂ ਦੀਪ ਜੋਤੀ ਰੱਖਿਆ ਹੈ।